ਕੀ ਗੱਲ ਕੀ ਹੋਈ ਹੈ ਜੀ ਤੁਹਾਡੇ ਘਰੇ ਕੱਲ ਇਹ ਕੱਲ ਰਾਤ 12:00 ਵਜੇ ਤੋਂ ਬਾਅਦ ਜੀ ਇਕਦਮ ਆ ਬਾਰੀ ਤੋੜੀ ਹੈ ਜਿੱਧਰ ਦੀ ਚੋਰ ਦਾ ਕਲ ਹੋਇਆ ਹੈ ਜੀ ਤੇ ਸਾਰੇ ਘਰ ਤੇ ਜਿੰਨਾ ਕੋਈ ਸਮਾਨ ਸੀ ਸੋਨਾ ਜੀ ਉਹ ਸਾਰਾ ਲੈ ਗਏ ਜੀ ਤਕਰੀਬਨ 40 ਟੋਲੇ ਸੋਨਾ ਹੋਣਾ ਹੈ ਜੀ ਕੋਈ 5-7000 ਦੀ ਨਕਦੀ ਬਣੀ ਆਈ ਤੇ ਇਹ 12:00 ਵਜੇ ਤੋਂ ਲੈ ਕੇ 4:00 ਵਜੇ ਦੇ ਵਿੱਚ ਵਿੱਚ ਹੋਇਆ ਜੀ ਬੰਦੇ ਕੋਈ 4-5 ਬੰਦਿਆਂ ਤੋਂ ਵੱਧ ਜ਼ਿਆਦਾ ਹੋ ਸਕਦੇ ਪਤਾ ਕਿਉਂ ਲੱਗਿਆ ਤੁਹਾਨੂੰ ਪਤਾ ਜੀ ਹੋ ਸਕਦਾ ਇਹ ਕੂਲਰਾਂ ਦੇ ਅੱਗੇ ਕੋਈ ਦਵਾਈ ਦੂਗੀ ਛਿੜਕੀ ਹੋਵੇ ਕਿਉਂਕਿ 12:00 ਵਜੇ ਤਾਂ ਅਸੀਂ ਬਾਥਰੂਮ ਕਰਕੇ ਪਏ ਹਾਂ ਜ ਤੇ ਉਦੋਂ ਬਾਅਦ ਜੀ ਸਾਨੂੰ ਨਹੀਂ ਪਤਾ ਲੱਗਿਆ ਜੀ ਕਿੱਥੇ ਪਏ ਨੇ ਕਿੱਥੇ ਦੀ ਜੀ ਉਦੋਂ 4 ਵਜੇ ਪਤਾ ਲੱਗਿਆ ਜੀ ਉਦੋਂ ਵੀ ਅੱਖਾਂ 'ਚ ਜ਼ਿਆਦੇ ਦਵਾਈ ਉਹਨੂੰ ਆਏ ਲੱਦੇ ਸੀ ਵੀ ਕੋਈ ਦਵਾਈ ਪਾਈ ਹੁੰਦੀ ਏ ਕੁਦਰਾਂ ਦੇ ਚਦਰ ਕੋਠੀ ਦੇ ਬਾਹਰ ਹੀ ਪਈ ਨਾ ਇਹ 쿨ਰ ਦੋ ਸਾਈਡ ਲੱਗੇ ਹੁੰਦੇ ਜੀ ਤੇ ਪਰਲੀ ਗਲੀ ਵਿੱਚ ਦੀ ਉਹਨਾਂ ਨੇ ਚੜ੍ਹ ਕੇ ਵੇਖਿਆ ਵੀ ਇਹ ਸੌਂ ਗਏ ਜਾਂ ਕਿਵੇਂ ਜੀ ਫਿਰ ਉਦੋਂ ਬਾਅਦ ਦਾਖਲ ਕਰਦੇ ਕਿੰਨੇ ਮੈਂਬਰ ਆ ਹਾਂਜੀ ਘਰ ਦੇ ਮੈਂਬਰ ਕਿੰਨੇ ਤੁਹਾਡੇ ਸਾਡੇ ਘਰ ਦੇ ਮੈਂਬਰ ਜੀ 7 ਜੀ ਹੈਗੇ ਦੋ ਭਰਾ ਜੀ ਸੀ ਦੁਵਾਰਾ ਜੀ ਮਾਤਾ ਜੀ ਹੈਗੇ ਕਿਸੇ ਨੂੰ ਨਹੀਂ ਕੋਈ ਖੜਕਾ ਵਗੈਰਾ ਕੋਈ ਨਹੀਂ ਕਿਸੇ ਨੂੰ ਨਹੀਂ ਇਹ ਦਬਾਰਾ ਤੇ ਬਲਪ ਲਗਾਈ ਦੂਰ ਦਾ ਹੀ ਚਾਨਣ ਹੁੰਦਾ ਜੀ ਪਰ ਇਹ ਜੋ ਕੁਝ ਨਹੀਂ ਜੀ ਕਿ ਸਵੇਰੇ 4 ਵਜੇ ਤਕਰੀਬਨ ਪਤਾ ਲੱਗਿਆ ਅੱਛਾ ਸਵੇਰੇ ਤੁਸੀਂ ਆਏ ਸੀ ਉੱਠ ਕੇ ਆ ਕੌਣ ਨਹੀਂ ਬੁਢੰਗਾਇਆ ਦੀ ਚਾਹ ਵੇਲੇ ਸਵੇਰ ਜੀ ਉਦੋਂ ਉਹਨਾਂ ਨੇ ਵੇਖਿਆ ਜੀ ਬਾਰੀਆਂ ਸਾਰੀਆਂ ਖੁੱਲੀਆਂ ਪਈਆਂ ਬਾਰ ਸਾਰੇ ਖੁੱਲੇ ਪਏ ਸੀ ਉਦੋਂ ਪਤਾ ਲੱਗਿਆ ਤੇ ਫਿਰ ਪੁਲਿਸ ਨੂੰ ਦੱਸਿਆ ਪੁਲਿਸ ਨੂੰ ਸਵੇਰ ਫੋਨ ਕੀਤਾ ਜੀ ਉਹ ਆਏ ਸੀ ਜੀ ਤੇ ਉਹ ਆਪ ਦੀ ਪੰਦੀ ਕਾਰਵਾਈ ਕਰਕੇ ਗਏ ਇਹ ਪੜਾ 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 ਹੈਗੇ ਆਂ ਇਹ ਪੜਾ ਦੋਨੇ ਗਲੀਆਂ ਚ ਨੰਗੇ ਪੈਰੀ ਹੈਗੇ ਆਂ ਇਹ ਵੱਟੀਆਂ ਛੋਟੀਆਂ ਜਿੰਨੇ ਬੰਦੇ ਆਈ ਕੋਈ ਵੱਡੀਆਂ ਪੜਾ ਵੀ ਸੀਗੇ ਕੋਈ ਛੋਟੀਆਂ ਵੀ ਲੇ ਗਈਆਂ ਮੈਨਾ ਵੀ ਨੱਪੇ ਆਪੇ ਬੰਦੇ ਪੰਜ ਛੇ ਬੰਦੇ ਤਾਂ ਹੋਣਗੇ ਹਾਂਜੀ ਬੰਦੇ ਜ਼ਿਆਦੇ ਕੀ ਲੱਗਦਾ ਕੀ ਹੈ ਜੀ ਤੁਹਾਨੂੰ ਕੋਈ ਘਰ ਭੇਦੀ ਹੈ ਕੋਈ ਕਿਸ ਤਰ੍ਹਾਂ ਹੈ ਨਹੀਂ ਭੇਦੀ ਤਾਂ ਹੋਊਗਾ ਇਹ ਕਿਉਂਕਿ 10 ਦਿਨ ਪਹਿਲਾਂ ਸਾਡੇ ਘਰੇ ਮਰਗ ਹੋਈ ਸੀ ਆਪਾ ਜੀ ਡੈਥ ਹੋਈ ਸੀ ਉਦੋਂ ਲੋਕ ਆਉਂਦੇ ਰਹੇ ਜੀ ਭੇਦੀ ਤਾਂ ਬਗੈਰ ਤਾਂ ਨਹੀਂ ਪਤਾ ਲੱਗਦਾ ਜੀ ਕੋਈ ਕਿੱਥੇ ਹੈ ਕਿੱਥੇ ਨਹੀਂ ਹਾਂਜੀ ਕਿੰਨਾ ਕੋ ਨੁਕਸਾਨ ਹੋਇਆ ਜੀ ਤੁਹਾਡਾ ਕਿਹੜੇ ਕਿਹੜੇ ਕਮਰੇ ਇਨਸਾਨ ਜੀ ਬਸ ਛੋਣਾ ਹੀ ਹੋਇਆ 40 40 ਟੋਲੇ ਗਰੀਹਣ ਸੀ ਗਈ ਕਿੰਨੀਆਂ ਕੋਲ ਮਾਰੀਆਂ ਖੰਗਾਲੀਆਂ ਉਹਨਾਂ ਨੇ ਜੀ ਤਿੰਨਾਂ ਮਾਰੀਆਂ ਇੱਕ ਇਹ ਆ ਜੀ ਇੱਕ ਉਧਰ ਸੀ ਇੱਕ ਉੱਪਰ ਵੀ ਹੈਗੀ ਜੀ ਸਾਰੇ ਲੀੜੇ ਲੱਤੇ ਸਭ ਕਲਿਆਰ ਕੇ ਉਹਨਾਂ ਨੇ ਹੀ ਸਿੱਕਤੀ ਸੋਨਾ ਤਿੰਨਾਂ ਚੀ ਸੀ ਹਾਂਜੀ ਤਿੰਨਾਂ ਚੀ ਸੀ ਜੀ ਸੋਨਾ ਹੈ ਕਿ ਜੀ ਮਾਮਲਾ ਜਿਹੜਾ ਚੋਰੀ ਦਾ ਪੁਲਾੜਾ ਪੈਂਚਾ ਹੈ ਜੀ ਰਾਤ ਸਮੇਂ ਚੋਰੀ ਹੋਈ ਏ ਉਹਦੇ ਬਾਬਤ ਪਰਿਵਾਰ ਦਾ ਬਿਆਨ ਲਿਖ ਕੇ ਜੋ ਵੀ ਉਹਦੇ ਅਨੁਸਾਰ ਕਾਰਵਾਈ ਅੰਮਲ ਚ ਲੈਂਦੀ ਜੇ ਡੋਰਸ ਕਟਾ ਰਿਹਾ ਫਿੰਗਰ ਪ੍ਰਿੰਟ ਨੂੰ ਮੈਸੇ ਦਿੱਤਾ ਗਿਆ ਆ ਰਿਹਾ ਹੈ ਡੰਪ ਵਗੈਰਾ ਵੀ ਜਾ ਕੇ ਚੱਕ ਕੇ ਜੋ ਕਾਨੂੰਨ ਅਨੁਸਾਰ ਕਾਰਵਾਈ ਬਣਦੀ ਪੱਕਾ ਕਿੰਨਾ ਨੁਕਸਾਨ ਕਿੰਨਾ ਦੱਸਦੇ ਕੀ ਕੁਝ ਹੋਇਆ ਨੁਕਸਾਨ ਫਿਰ ਲਾ ਲਾ 35 ਟੋਲੇ ਸੋਨਾ ਦਾ ਦੇ 5000 ਰੁਪਏ ਨਕਦੀ ਹੈ ਮੋਟਲੀ ਜਾਂਚ ਕੀ ਲੱਗਦਾ ਹੈਗਾ ਕਿ ਮਤਲਬ ਮੋਟਲੀ ਜਾਂਚ ਹੈ ਤੇ ਇਹੀ ਹੈ ਜੀ ਪੈੜਾ ਨੱਪੀਆਂ ਨੇ ਜੋ ਨੰਗੇ ਪੈਰਾਂ ਦੀਆਂ ਨੇ ਬਾਕੀ ਦੇਖਦੇ ਆ ਅੱਗੇ ਜਿਸ ਤਰ੍ਹਾਂ ਇਨਵੈਸਟੀਗੇਸ਼ਨ ਤੁਰੇਗੀ ਫਿਲਹਾਲ ਪਰਿਵਾਰ ਨੇ ਅਜੇ ਤੱਕ ਕਿਸੇ ਵੀ ਪਿੰਡ ਦੇ ਬੰਦੇ ਦੇ ਸ਼ੱਕ ਵਗੈਰਾ ਨਹੀਂ ਕੀਤਾ ਹੈਗਾ ਜਾਂ ਕੋਈ ਸ਼ੱਕੀ ਵਿਅਕਤੀ ਨੇ ਦੱਸਿਆ। ਕਰਕ ਨੇ ਜੀ ਕਰਪੁਲਦੀਪ ਸਿੰਘ ਪੁੱਤਰ ਨਥਾ ਸਿੰਘ ਦਾ। ਨਾਂ ਮੇਰਾ ਰਪਿੰਦਰ ਹੈ ਜੀ। ਸਮਤਾ ਜੀ ਕੀ ਗੱਲ ਕੀ ਹੋਈ ਸੀ? ਗੱਲ ਹੋਈ ਉਹ ਜੀ ਕੋਈ ਗੰਨੇ ਪਏ ਐ। ਹਮ ਹਮ ਤੇ ਪਿਆਂ ਦੇ ਉੱਤੇ ਸਾਡੇ ਉਹਨਾਂ ਨੇ ਦਵਾਈ ਦੂਈ ਛਿੜਕੀ ਐ। ਸਾਨੂੰ ਪਾਸਾ ਨਹੀਂ ਉਹਨਾਂ ਨੇ ਲੈਣ ਦਿੱਤਾ। ਤੜਕੇ ਸਵੇਰ ਉੱਠੀ। ਸਵੇਰ ਜਦੋਂ ਉੱਠੇ ਤੇ ਉੱਠ ਕੇ ਉਧਰ ਗਏ ਬਾਥਰੂਮ ਕਰਨ ਤੇ ਕੰਧ ਦੇ ਉੱਤੇ ਈਟਾ-ਉਟਾ ਚੜੀਆਂ ਪੰਗੀਆਂ। ਇੱਕ ਟੌਟਾ ਚਣਕੇ ਆ ਉਹਦਾ ਜਾਬ ਤਾਂ ਪੂਰਾ ਕਰਕੇ ਇੰਨੇ ਜਣਿਆਂ ਨੇ ਫੇਰ ਸਾਡੀ ਕੋਠੀ ਚ ਬੜੇ ਸਾਨੂੰ ਕੋਈ ਜਿਵੇਂ ਸੁਰਤੇ ਨਹੀਂ ਲੈਣ ਦਿੱਤੀ ਉਹਨਾਂ ਨੇ ਪਾਸਾ ਹੀ ਨਹੀਂ ਸਾਨੂੰ ਲੈਣ ਦਿੱਤਾ ਉਹਦਾ ਕਰਬਣਾ ਕਿ ਉਹਨਾਂ ਨੇ ਚੋਰੀ ਕੀਤੀ ਹੈ ਕਿੰਨਾ ਕੁ ਨੁਕਸਾਨ ਹੋਇਆ ਮਾਤਾ ਜੀ ਨੁਕਸਾਨ ਤਾਂ ਸਾਰਾ ਹੀ ਹੋ ਗਿਆ ਜੀ ਸਾਡੇ ਤਿੰਨਾਂ ਦਾ 9 ਸਸ 10 ਸਿਆਉਣਾ ਸੀ ਸਾਰਾ ਲੈ ਗਏ ਪੈਸੇ ਵੀ ਲੈ ਗਏ ਕੁਝ ਐ ਸਾਨੂੰ ਵਿਹਲੇ ਕਰ ਗਏ ਕਿੰਨੇ ਵਜੇ ਪਤਾ ਲੱਗਿਆ ਬੇਬੇ ਸਾਨੂੰ ਰਗ ਸਵੇਰ 5 ਵਜੇ ਤੜਕੇ ਉੱਠਦੇ ਆਲੇ ਜੀ 5 ਵਜੇ ਸਵੇਰ ਸਾਨੂੰ ਪਤਾ ਲੱਗਿਆ ਜਦੋਂ ਸਵੇਰ ਉੱਠੇ ਅਸੀਂ ਦੂਜੇ ਕੱਕੇ ਨੂੰ ਉਠਾਇਆ ਮੁੰਡੇ ਨੂੰ ਉਹ ਉੱਠ ਗਿਆ ਦਾ ਯਾ ਆਹ ਕੀ ਹੋਗਾ ਚੋਰੀ ਹੋ ਗਈ ਆਪਣੇ ਦਾ ਦੂਜਾ ਉੱਠੇ ਸਾਰੇ ਅਸੀਂ ਇਕੱਠੇ ਹੋਏ ਵੇਖਿਆ ਤਾਂ ਮੈਨਾਂ ਜਾਓ ਕਿ ਰੱਕੀ ਪਤੱਕੀ ਕੁਸਕ ਤਾਂ ਬੈਠਾ ਹੀ ਨਾ ਹੋਵੇ ਜਦੋਂ ਤਾਂ ਗਏ ਸਾਡੇ ਸਾਰੇ ਖਿਲਾਰੇ ਪਾਤੇ ਸੁਣੋ ਸੁਣੋ ਚੱਕਾ ਜਦੋਂ ਉਹਨਾਂ ਨੇ ਮਾੜੀ ਚੀਜ਼ ਨੂੰ ਉਹਨਾਂ ਨੇ ਆਤੀ ਨਹੀਂ ਪਾ ਸਕਦੇ ਅਸੀਂ ਉਹਨਾਂ ਨੂੰ ਪਾਇਆ ਭਾਈ ਸਾਹਿਬ ਸਿਵਣਾ ਮਤੈ ਕੀ ਜਾਣਕਾਰੀ ਸੀ ਫਿਰ ਤਾਂ ਕੋਈ ਨਹੀਂ ਹਾਂਜੀ ਜਾਣਕਾਰੀ ਉਹ ਦਿੱਤੀ ਤੁਸੀਂ ਕੋਈ ਤੁਸੀਂ ਸਮਝੋ ਪਰ ਸਾਨੂੰ ਕਿਹਾ ਉਹ ਨਾ ਬੁਖਾਰੀ ਕਰਕੇ ਉੜ ਗਏ ਸਾਡੇ ਕੁਛ ਛੱਡ ਕੇ ਹੀ ਨ ਗਏ ਦੋ ਮੇਰੇ ਪੁੱਤ ਨਾ ਵੀ ਉਹ ਨਾਲ ਗਏ ਤੇ ਮੇਰਾ ਪਰਿਵਾਰ ਹੈ 15 ਦਿਨ ਹੋਏ ਸਾਡੇ ਉਹਨਾਂ ਦਾਦਾ ਜੀ ਮੁੱਕੇ ਆ ਪਰ ਸਾਨੂੰ ਉਹ ਅੱਜ ਵੀ ਕੜੀ ਅਸੀਂ ਬਹੁਤ ਹੀ ਸਾਨੂੰ ਅਜਿਹਾ ਪੁੰਜੇ ਲਾ ਗਏ ਉਹ ਤੁਸੀਂ ਸੋਚ ਲਓ ਜੇ ਤਾਂ ਸਾਡੇ ਕੋਈ ਕਰੋਗੇ ਕਾਰਵਾਈ ਤਾਂ ਪੁੱਤ ਚੰਗਾ ਹੈ ਤੇ ਨੀਓਸੀ ਤਾਂ ਫਿਰ ਦੇ ਦੇਂਗੇ